ਨਮਸਕਾਰ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਤੇ ਲਾਟਰੀਆਂ ਦਾ ਮੇਲਾ ਲੱਗਣਾ ਸ਼ੁਰੂ ਹੋ ਜਾਂਦਾ ਹੈਗਾ। ਤੇ ਅੱਜ ਧੂਰੀ ਦੇ ਵਿੱਚ ਵੀ, ਤੁਸੀਂ ਭਨੋਟ ਵਾਲਿਆਂ ਦਾ ਨਾਮ ਤਾਂ ਲੁਧਿਆਣੇ ਤੋਂ ਬਥੇਰਾ ਸੁਣਿਆ ਸੀ, ਪਰ ਅੱਜ ਧੂਰੀ ਦੇ ਵਿੱਚ ਵੀ ਉਹਨਾਂ ਨੇ ਆਪਣਾ ਕਾਊਂਟਰ ਖੋਲ੍ਹਤਾ, ਪ੍ਰਿੰਸ ਲਾਟਰੀ ਸਟਾਲ ਧੂਰੀ ਦੇ ਵਿੱਚ। ਤੁਸੀਂ ਆਹ ਦੇਖ ਸਕਦੇ ਹੋ, ਅੱਜ ਹੀ ਇਹਨਾਂ ਦੇ ਓਪਨਿੰਗ ਹੋਈ ਹੈ ਤਾਂ ਮਾਰੋ ਮਾਰ ਪੈ ਰਹੀ ਆ। ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੀ ਕਿਹੜੀ ਲਾਟਰੀ ਮਿਲਦੀ ਆ, ਕਿੰਨੇ ਕਿੰਨੇ ਰੁਪਏ ਵਾਲੀ ਆ, ਸਾਰਾ ਕੁਝ ਦੱਸਾਂਗੇ। ਤੇ ਅੰਦਰ ਚੱਲ ਕੇ ਗੱਲਬਾਤ ਕਰਦੇ ਆ। ਭਨੋਟ ਸਾਹਿਬ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕਰੋ, ਕਰੋ, ਭਨੋਟ ਸਾਹਿਬ ਨੂੰ ਗੱਲਬਾਤ ਕਰੋ।
ਤੁਸੀਂ ਦੇਖ ਸਕਦੇ ਹੋ, ਲਾਟਰੀਆਂ ਦੇ ਸਟਾਲ ਤੇ ਰਸ਼ ਪੂਰਾ ਪਿਆ ਹੋਇਆ। ਭਨੋਟ ਸਾਹਿਬ ਬੈਠੇ ਨੇ, ਭਨੋਟ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭਨੋਟ ਸਾਹਿਬ ਨੂੰ ਪੁੱਛਦੇ ਹਾਂ, ਅੱਜ ਇਹਨਾਂ ਨੇ ਕਾਊਂਟਰ ਧੂਰੀ ਦੇ ਵਿੱਚ ਖੋਲ੍ਹਿਆ ਹੋਇਆ। ਪੰਜਾਬ ਦੀ ਤਾਂ ਸ਼ਾਨ ਮੰਨੇ ਜਾਂਦੇ ਨੇ, ਪਰ ਅੱਜ ਧੂਰੀ ਦੇ ਵਿੱਚ ਵੀ ਇਹਨਾਂ ਨੇ ਆਪਣੀ ਸ਼ਾਨ ਬਣਾ ਲਈ ਹੈ। ਭਨੋਟ ਸਾਹਿਬ, ਨਮਸਕਾਰ ਜੀ। ਭਨੋਟ ਸਾਹਿਬ, ਅੱਜ ਧੂਰੀ ਦੇ ਵਿੱਚ ਤੁਹਾਡਾ welcome ਹੈ। ਤੁਸੀਂ ਅੱਜ ਇੱਥੇ ਕਾਊਂਟਰ ਖੋਲ੍ਹਿਆ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੈ ਜੀ ਪ੍ਰਿੰਸ ਲਾਟਰੀ ਏਜੰਸੀ ਨੂੰ, ਜਿਹਨਾਂ ਨੇ ਇੱਕ ਨਵਾਂ ਆਊਟਲੈਟ ਧੂਰੀ ਦੇ ਵਿੱਚ ਖੋਲ੍ਹਿਆ ਹੈ। ਤੇ ਇਹਨਾਂ ਦੇ ਫਾਦਰ ਸਾਹਿਬ ਕਾਫੀ ਸਮੇਂ ਤੋਂ ਧੂਰੀ ਦੇ ਵਿੱਚ ਕੰਮ ਕਰਦੇ ਸੀ ਤੇ ਉਹਨਾਂ ਦੀ ਇੱਕ ਬ੍ਰਾਂਚ ਜਿਹੜੀ ਅੱਜ ਧੂਰੀ ਦੇ ਵਿੱਚ ਖੋਲ੍ਹੀ ਹੈ, ਜਿਹਦੇ ਵਿੱਚ ਪੰਜਾਬ ਸਟੇਟ, ਨਾਗਾਲੈਂਡ ਸਟੇਟ ਔਰ ਸਿੱਕਮ ਸਟੇਟ ਦੀਆਂ ਸਾਰੀਆਂ ਲੋਟਰੀਜ਼ ਜਿਹੜੀਆਂ ਨੇ ਛੱਤ ਸਕਦੇ ਨੇ।
ਅੱਜ ਜਿਹੜੇ ਹੁਣ ਦੀਵਾਲੀ ਦਾ ਸੀਜ਼ਨ ਹੈ, ਕਿਹੜੇ ਕਿਹੜੇ ਬੰਪਰਸ ਲੈ ਕੇ ਆ ਰਹੇ ਹੋ?
ਦੀਵਾਲੀ ਦੇ ਵਿੱਚ ਸਭ ਤੋਂ ਅੱਜ ਉਹਨਾਂ ਦਾ ਇੱਕ ਐਕਸਕਲੂਸਿਵ ਰਿਟੇਲ ਆਊਟਲੈਟ ਜਿਹੜਾ ਕਿ ਪ੍ਰਿੰਸ ਲਾਟਰੀ ਏਜੰਸੀ ਧੂਰੀ ਦੇ ਵਿੱਚ ਖੋਲ੍ਹਿਆ ਆ, ਸ਼ਹਿਰ ਦੇ ਵਿੱਚ, ਤੇ ਸਾਡੇ ਭਨੋਟ ਇੰਟਰਪ੍ਰਾਈਜ਼ਸ ਲੁਧਿਆਣਾ ਦੀ ਪੂਰੀ ਟੀਮ ਅੱਜ ਇੱਥੇ ਅਵੇਲੇਬਲ ਆ, ਇਹਨਾਂ ਨੂੰ ਮੁਬਾਰਕ ਦੇਣ ਲਈ ਪਹੁੰਚੀ ਹੋਈ ਆ, ਜਿਹਦੇ ਵਿੱਚ ਅਸੀਂ ਅੱਜ ਪੰਜਾਬ ਸਟੇਟ ਬੀਅਰ ਦੀਵਾਲੀ ਬੰਪਰ 2025 ਦੀ ਲਾਂਚਿੰਗ ਵੀ ਇੱਥੇ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਸਟੇਟ ਦੇ ਲਾਟਰੀ ਇਤਿਹਾਸ ਦਾ ਸਭ ਤੋਂ ਵੱਡਾ ਜਿਹੜਾ ਪ੍ਰਾਈਜ਼ ਆ, 11 ਕਰੋੜ ਰੁਪਈਆ, ਜਿਹੜਾ ਕਿ ਪੰਜਾਬ ਗਵਰਨਮੈਂਟ ਦੇਣ ਜਾ ਰਹੀ ਆ। ਇਹਦਾ ਡਰਾ 31 ਅਕਤੂਬਰ 2025 ਨੂੰ ਕੱਢਿਆ ਜਾਵੇਗਾ। ਇਹਦਾ ਫਸਟ ਪ੍ਰਾਈਜ਼ ਗਰੰਟਡ ਟੂ public ਆ, ਜਿਹੜਾ ਪਬਲਿਕ ਵਿੱਚ ਹੀ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸੈਕਿੰਡ ਪ੍ਰਾਈਜ਼ 1-1 ਕਰੋੜ ਦੇ ਤਿੰਨ, ਥਰਡ ਪ੍ਰਾਈਜ਼ 50-50 ਲੱਖ ਦੇ ਤਿੰਨ, ਫੋਰਥ ਪ੍ਰਾਈਜ਼ 10-10 ਲੱਖ ਦੇ 9-9, 10-10 ਲੱਖ ਦੇ ਨੌ ਤੇ ਫਿਫਥ ਪ੍ਰਾਈਜ਼ 5-5 ਲੱਖ ਦੇ ਨੌ ਕੱਢੇ ਜਾਣਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਅਟਰੈਕਟਿਵ ਪ੍ਰਾਈਜ਼ਸ ਨੇ ਜਿਹੜੇ ਕਿ ਕੱਢੇ ਜਾਣਗੇ। ਸਾਡੀ ਜਿਹੜੀ ਡਿਸਟ੍ਰੀਬਿਊਸ਼ਨ ਆ ਭਨੋਟ ਇੰਟਰਪ੍ਰਾਈਜ਼ਸ ਦੀ, ਆਲ ਓਵਰ ਪੰਜਾਬ ਦੇ ਵਿੱਚ ਸਾਡੇ ਕੋਲ ਮੋਰ ਦੈਨ 350 ਰਿਟੇਲਰਸ ਨੇ, ਜਿਹੜੀਆਂ ਆਊਟਲੈਟ ਸਾਡੇ ਆਲ ਓਵਰ ਪੰਜਾਬ 'ਚ ਖੁੱਲ੍ਹੇ ਨੇ। ਇਹ ਇੱਕ ਬਹੁਤ ਭਾਗਿਆਸ਼ਾਲੀ ਦਿਨ ਆ ਜੀ, ਜਿਹੜਾ ਕਿ ਧੂਰੀ ਵਾਸਤੇ ਵੀ, ਧੂਰੀ ਦੇ ਵਿੱਚ ਵੀ ਸਾਡੀ ਇੱਕ ਪ੍ਰਿੰਸ ਲਾਟਰੀ ਏਜੰਸੀ ਵੱਲੋਂ ਇੱਕ ਜਿਹੜੀ ਸਾਡੀ ਬ੍ਰਾਂਚ ਅੱਜ ਓਪਨ ਕੀਤੀ ਗਈ ਆ ਤੇ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਇਸ ਮੌਕੇ ਤੇ। ਤੇ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਪ੍ਰਿੰਸ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਦੇ ਫਾਦਰ ਜਿਹੜੇ ਕਿ ਸੰਗਰੂਰ 'ਚ ਕਰਦੇ ਨੇ ਨਾਲ ਕੰਮ, ਫਕੀਰ ਚੰਦ ਜੀ, ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਇਲਾਕੇ ਲਈ ਵੀ ਬਹੁਤ ਖੁਸ਼ੀ ਦਾ ਦਿਨ ਆ, ਕਿਉਂਕਿ ਪੂਰੇ ਇਲਾਕੇ ਦੇ ਵਿੱਚ ਇਹ ਇਸ ਗਰੰਟਡ ਪ੍ਰਾਈਜ਼ ਨੂੰ ਮਿਲਣ ਦਾ ਮੌਕਾ ਮਿਲੇਗਾ। ਵੈਸੇ ਤਾਂ ਹੋਰ ਵੀ ਬਹੁਤ ਸਾਰੀਆਂ ਰਿਟੇਲ ਆਊਟਲੈਟ ਸ਼ਹਿਰ ਵਿੱਚ ਖੁੱਲ੍ਹੇ ਨੇ, ਲੇਕਿਨ ਇਹਨਾਂ ਦੇ ਥਰੂ ਔਰ ਸਾਡੇ ਕੋਲ ਹੋਲਸੇਲ ਪਲੱਸ ਰਿਟੇਲ ਦੋਨੇ ਹੀ ਕੰਮ ਅਸੀਂ ਅੱਜ ਸਟਾਰਟ ਕੀਤਾ ਹੈ। ਸਾਡੇ ਇਸ ਰਿਟੇਲ ਆਊਟਲੈਟ ਤੋਂ ਹੋਲਸੇਲ ਲਈ ਵੀ ਟਿਕਟ ਅਵੇਲੇਬਲ ਨੇ, ਰਿਟੇਲ ਲਈ ਵੀ ਅਵੇਲੇਬਲ ਹੈ। ਔਰ ਇਸ ਤੋਂ ਇਲਾਵਾ, ਦੀਵਾਲੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਲੋਟਰੀ, ਮੰਥਲੀ ਲੋਟਰੀ ਹੈ, ਜਿਹੜੀ ਐਵਰੀ ਫਸਟ ਸੈਚਰਡੇ ਨਿਕਲਦੀ ਆ ਤੇ ਇਸ ਵਾਰ ਵੀ 4/10 ਨੂੰ ਨਿਕਲਣ ਜਾ ਰਹੀ ਹੈ। ਇਹਦਾ ਵੀ ਫਸਟ ਪ੍ਰਾਈਜ਼ ਗਰੰਟਡ ਟੂ ਪਬਲਿਕ ਆ। ਇਸ ਤੋਂ ਇਲਾਵਾ ਸਾਡੇ ਕੋਲ ਸਿੱਕਮ, ਨਾਗਾਲੈਂਡ ਸਟੇਟ ਦੀਆਂ ਵੀ ਲੋਟਰੀਜ਼ ਨੇ, ਜਿਹਦੇ ਵਿੱਚ ਸਿੱਕਮ ਗਵਰਨਮੈਂਟ ਦੀ ਪੂਜਾ ਬੰਪਰ ਹੈ, ਜਿਹੜਾ ਕਿ 11 ਅਕਤੂਬਰ ਨੂੰ ਕੱਢਿਆ ਜਾਵੇਗਾ। ਇਹਦਾ ਪ੍ਰਾਈਜ਼ ਵੀ ਗਰੰਟਡ ਟੂ ਪਬਲਿਕ ਹੈ। 3 ਕਰੋੜ ਦਾ ਫਸਟ ਪ੍ਰਾਈਜ਼ ਹੈ, ਜਿਹੜਾ ਗਰੰਟਡ ਟੂ ਪਬਲਿਕ। ਜਿੰਨੀਆਂ ਵੀ ਇਹ ਲੋਟਰੀਜ਼ ਨੇ, ਇਹ ਸਾਰੀਆਂ ਹੀ ਸਰਕਾਰ ਦੀਆਂ ਲੋਟਰੀਜ਼ ਨੇ, ਕੋਈ ਪ੍ਰਾਈਵੇਟ ਲੋਟਰੀ ਨਹੀਂ, ਔਰ ਅਸੀਂ ਸਾਰੀਆਂ ਸਰਕਾਰ ਦੀਆਂ ਲੋਟਰੀਜ਼ ਨੂੰ ਹੀ ਡੀਲ ਕਰਦੇ ਹਾਂ। ਪੰਜਾਬ ਸਟੇਟ ਗਵਰਨਮੈਂਟ ਨੇ ਇੱਕ ਮਾਤਰ 50 ਰੁਪਏ ਦੀ ਲੋਟਰੀ ਸਟਾਰਟ ਕੀਤੀ ਹੋਈ ਹੈ, ਜਿਹਦੇ ਵਿੱਚ ਡੇਲੀ ਡਰਾਅ ਹੁੰਦਾ, 6 ਵਜੇ ਡਰਾਅ ਹੁੰਦਾ। ਇਹਦਾ ਫਸਟ ਪ੍ਰਾਈਜ਼ ਜਿਹੜਾ 25 ਲੱਖ ਰੁਪਇਆ ਹੈ, ਹਰ ਰੋਜ਼ ਜਿੱਤਣ ਦਾ ਮੌਕਾ ਹੈ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਹੁੰਦੀਆਂ ਸਰ ਲਾਟਰੀ?
ਇਸ ਤੋਂ ਇਲਾਵਾ ਸਰ, ਸਾਡੇ ਕੋਲ ਜਿਵੇਂ ਕਿ ਡੇਲੀ ਦੀਆਂ ਲੋਟਰੀਜ਼ ਚੱਲਦੀਆਂ ਨੇ, ਉਹਦੇ ਵਿੱਚ ਨਾਗਾਲੈਂਡ ਸਟੇਟ ਦੀਆਂ ਦੋ ਲੋਟਰੀਜ਼ ਨੇ, ਜਿਹਦੇ ਵਿੱਚ ਉਹਦਾ ਇੱਕ 1 PM, ਇੱਕ 8 PM। ਇਹਦਾ ਫਸਟ ਪ੍ਰਾਈਜ਼ 1 ਕਰੋੜ ਰੁਪਇਆ ਹੁੰਦਾ, ਟਿਕਟ ਮਾਤਰ 6 ਰੁਪਏ ਦੀ ਹੈ। ਇਸ ਤੋਂ ਇਲਾਵਾ ਇੱਕ ਡਰਾਅ ਉਹਨਾਂ ਦਾ ਸਿੱਕਮ ਗਵਰਨਮੈਂਟ ਦਾ ਚੱਲਦਾ ਆ, ਜਿਹੜਾ ਕਿ 6 ਰੁਪਏ ਦੇ ਵਿੱਚ, ਉਹਦੇ ਵਿੱਚ ਇਹ ਸ਼ਾਮੀ 6 ਵਜੇ ਨਿਕਲਦਾ, ਇਹਦਾ ਵੀ ਫਸਟ ਪ੍ਰਾਈਜ਼ 1 ਕਰੋੜ। ਸਾਡੇ ਇਸ ਰਿਟੇਲ ਕਾਊਂਟਰ ਤੋਂ ਇਲਾਵਾ ਸਾਡੇ ਬਹੁਤ ਸਾਰੇ ਸੈਲਰਸ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਡੋਰ ਟੂ ਡੋਰ ਸਰਵਿਸ ਕਰਦੇ ਨੇ ਔਰ ਲੋਕਾਂ ਨੂੰ ਸ਼ਾਪ ਟੂ ਸ਼ਾਪ ਜਾ ਕੇ ਵੀ ਲੋਟਰੀ ਸੇਲ ਕਰਦੇ ਨੇ। ਜਿਨ੍ਹਾਂ ਕੋਲ ਸਾਡਾ ਜਿਹੜਾ ਬਿੱਲ ਹੁੰਦਾ ਆ, ਜਿਵੇਂ ਪ੍ਰਿੰਸ ਲੋਟਰੀ ਏਜੰਸੀ ਆ ਸਾਡੀ ਇੱਥੇ, ਤੇ ਉਹ ਆਪਣਾ ਬਿੱਲ ਕੱਟ ਕੇ ਉਹਨਾਂ ਨੂੰ ਦਿੰਦੇ, ਤੁਸੀਂ ਵੈਰੀਫਾਈ ਕਰਕੇ ਉਹਨਾਂ ਕੋਲ ਵੀ ਟਿਕਟ ਲੈ ਸਕਦੇ ਹੋ, ਟਿਕਟ ਸਾਰੀਆਂ ਵੈਲਿਡ ਨੇ। ਔਰ ਇਹਦੇ ਵਿੱਚ ਬਾਰਕੋਡਸ ਲੱਗੇ ਹੁੰਦੇ ਨੇ, ਤੁਸੀਂ ਉਹਨੂੰ ਸਕੈਨ ਕਰਕੇ ਵੀ ਚੈੱਕ ਕਰ ਸਕਦੇ ਹੋ ਟਿਕਟ ਫੇਕ ਤਾਂ ਨਹੀਂ, ਓਰੀਜਨਲ ਆ। ਔਰ ਬਕਾਇਦਾ ਟਿਕਟ ਦੇ ਬੈਕ ਸਾਈਡ ਦੇ ਉੱਤੇ ਟਿਕਟ ਦੇ ਉੱਤੇ ਸਟੈਂਪ ਵੀ ਲੱਗੀ ਹੁੰਦੀ ਹੈ, ਮੋਹਰ ਵੀ ਲੱਗੀ ਹੁੰਦੀ ਆ, ਤਾਂ ਆਪਾਂ ਉਹਦੇ ਤੋਂ ਵੀ ਫੋਨ ਕਰਕੇ ਵੀ ਵੈਰੀਫਾਈ ਕਰ ਸਕਦੇ ਹਾਂ ਵੀ ਇਹ ਟਿਕਟ ਓਰੀਜਨਲ ਹੈ, ਵੈਰੀਫਾਈਡ ਆ, ਕਿਸੇ ਅਥੋਰਾਈਜ਼ ਏਜੰਸੀ ਤੋਂ ਆਈ ਵੀ ਹੈ ਕਿ ਨਹੀਂ ਆਈ ਹੋਈ। ਮਤਲਬ ਕਿ ਫੇਕ ਵਾਲੇ ਚੱਕਰ ਨੂੰ ਆਪਾਂ ਜ਼ਰੂਰ ਚੈੱਕ ਕਰਨਾ ਔਰ ਆਪਾਂ ਚੈੱਕ ਕਰ ਸਕਦੇ ਹਾਂ। ਜਿਹੜੇ ਸਾਡੇ ਬਹੁਤ ਸਾਰੇ ਸੈਲਰ ਨੇ ਜਿਹੜੇ ਡੋਰ ਟੂ ਡੋਰ ਜਾ ਕੇ ਸੇਲ ਜਿਹੜੀ ਟਿਕਟਸ ਕਰਦੇ ਨੇ, ਆਪਾਂ ਉਹਨਾਂ ਕੋਲ ਵੀ ਟਿਕਟ ਪਰਚੇਸ ਕਰ ਸਕਦੇ ਹਾਂ।
ਪੰਜਾਬ ਸਰਕਾਰ ਦੀ ਲਾਟਰੀ ਦਾ ਧੂਰੀ ਵਿੱਚ ਆਫਿਸ ਖੁੱਲ੍ਹਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਸਾਡੇ ਪ੍ਰਿੰਸ ਲੋਟਰੀ ਏਜੰਸੀ ਦੇ ਮਾਲਕ ਸਾਹਿਬਾਨ ਨੂੰ ਔਰ ਤਮਾਮ ਇਹਨਾਂ ਦੇ ਪਰਿਵਾਰ ਸਾਹਿਬਾਨ ਨੂੰ, ਜਿਨ੍ਹਾਂ ਨੇ ਧੂਰੀ ਦੇ ਵਿੱਚ ਇੱਕ ਹੋਰ ਆਪਦਾ ਆਊਟਲੈਟ ਵਾਂਗੂ ਖੋਲ੍ਹਿਆ ਹੈ। ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਇਸ ਵਾਰੀ ਜਿਹੜਾ ਦੀਵਾਲੀ ਦਾ ਬੰਪਰ ਹੋਵੇ, ਉਹ ਸਾਡੇ ਧੂਰੀ ਦੇ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਨਿਕਲ ਜਾਵੇ। ਔਰ 2027 ਦੇ ਵਿੱਚ ਮੈਂ ਕਹਿੰਦਾ ਇੱਕ ਸਾਨੂੰ ਵੀ ਕੱਢ ਦੇਣ, ਅਸੀਂ ਵੋਟਾਂ ਵੀ ਲੜਨੀਆਂ, ਇੱਕ ਸਾਨੂੰ ਖਰਚਾ ਵੀ ਚਾਹੀਦਾ ਭਾਈ, ਇੱਕ ਦੋ ਸਾਨੂੰ ਵੀ ਕੱਢ ਦੇ ਵੀਰੇ। ਤੇ ਬਾਕੀ ਸਾਡੇ ਹਮੇਸ਼ਾ ਧੂਰੀ ਦੇ ਲੋਕਾਂ ਲਈ ਕਾਮਨਾ ਕਰਦੇ ਹਾਂ, ਅਰਦਾਸ ਕਰਦਾ ਸਾਡੇ ਭਰਾਵਾਂ ਦਾ ਕੰਮ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੇ, ਸਾਰੇ ਜਿਹੜੇ ਇਹਨਾਂ ਦੇ ਵਰਕਰ ਸਾਹਿਬਾਨ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ।